Hãy subscribe cho kênh Ghiền Mì Gõ Để không bỏ lỡ ਬਾਈ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਜੀ ਤਾਂ ਕਾਫੀ ਚਿਰਤਾ ਮਨਸ਼ਾ ਸੀ ਸ਼ਰਦਾ ਸੀ ਔਰ ਬਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆਂ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਧਕਮਸਟਕ ਹੋਣ ਲਈ ਆਏ ਐ ਬਸ ਔਰ ਕੋਈ ਗੱਲ ਨਹੀਂ ਅ ਸ਼ਰਦਾ ਨਾਲੀ ਉਹਦੇ ਅਰਦਾਸ ਕਰਨ ਲਈ ਆ ਜੀ ਸਰ ਪੰਜਾਬ ਦੇ 48 ਕਿੰਨੇ ਕਿੰਨੇ ਚੋਬੀ ਚੋਬੀ ਦਾ ਆਪਾਂ ਸਾਰੇ ਇਹ ਕਹਿੰਨੇ ਜੀ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ ਇਸ ਲਾਤੋਂ ਬਚਿਆ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਹੈ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪੈਂਦਾ ਹੈ ਹਾਲੀਵੁੱਡ ਬਹੁਤ ਵੱਡੇ ਬਜਟਾਂ ਕਿੰਨਾ ਬਣਾ ਕਰਦਾ ਉਹ ਇਸ ਤਰ੍ਹਾਂ ਕਿ ਕਮਾਲ ਸਮੁੰਦਰੀ ਤੇ ਬਹੁਤ ਪਧੀਆ ਬਹੁਤ ਬਹੁਤ ਤਰੱਕੀ ਕਰ ਰਿਹਾ ਹੈ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ ਅੱਛੀਆਂ ਅੱਛੀਆਂ ਫਿਲਮਾਂ ਬਣ ਰਹੀਆਂ ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ 'ਚ ਅਗਲੇ 16 ਤਰੀਕ ਨੂੰ ਇੱਕ ਬਹੁਤ ਅੱਛੀ ਫਿਲਮ ਆ ਰਹੀ ਹੈ ਸ਼ੌਂਕੀ ਸਰਦਾਰ ਅ ਅਸੀਂ ਮੈਂ ਕੋਕੂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ ਇਸ ਫਿਲਮਾਂ ਬਹੁਤ ਕੀਤੀ ਹੈ ਹਮ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਾਂ ਕਰਨਾ ਚਾਹੁੰਦੇ ਹੋ ਕਰ ਨਹੀਂ ਸਕੇ ਅ ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਆ ਉਹਨੂੰ ਚੰਗਾ ਸਮਝ ਕੇ ਕਰੀਦੀ ਆ ਲੇਕਿਨ ਅੱਜ ਤੱਕ ਜੱਟ ਜਿਉਣਾ ਮੋਡ ਮੈਨ ਬਹੁਤ ਪਸੰਦ ਹੈ ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨੜੂ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕ ਕਰੀਏ। ਕਿ ਲਾਸਟ ਸੀ ਸੀ ਅਗਲਾ ਕਦੋਂ ਆ ਰਿਹਾ ਪਾ ਉਹਦਾ ਇਹ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਕੀ ਸਾਹਿਬ ਤਿੰਨ ਮੀਰੀਆਂ ਦੇ ਤੁਸੀਂ ਪਸੰਦੀਦਾ ਆਧਾਰ ਹੋ ਖਰਾਸਕੀ ਆ ਤੇ ਤੰਦਰੁਸਤੀ ਦਾ ਗ੍ਰਾਜ ਹੈ ਬਿਜ਼ਨਸ ਬੰਦਾ ਕੀ ਹੈ ਜੀ ਬਿਜ਼ਨਸ ਬੰਦਾ ਬਸ ਜੋ ਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਵੀ ਬਾਬਦੰਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਇਹੀ ਹੈ ਔਰ ਬਾਕੀ ਉਸ ਸ਼ੇਨशाह ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੇ ਨੇ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ ਸਭ ਕੁਝ ਧੰਨਵਾਦ ਤੇ ਲੀ ਜਾਂਦਾ ਗਾ ਬਹੁਤ ਬਹੁਤ ਸ਼ੁਕਰੀਆ